ਹੈਲੋ ਜੀ, welcome ਹੈ ਜੀ ਤੁਹਾਡਾ ਮੇਰੇ ਚੈਨਲ ਦੇ ਉੱਪਰ। ਤੇ ਅੱਜ ਆਪਾਂ ਕਰਦੇ ਹਾਂ ਕਟਿੰਗ ਸਲਵਾਰ ਦੀ ਇੱਕ ਵੱਖਰੇ ਤਰੀਕੇ ਦੇ ਨਾਲ। ਤੇ ਇਹ ਆਪਾਂ ਪਹੁੰਚਾ ਕੱਟ ਲਿਆ ਜੀ, ਸਕੂਲ ਡਰੈਸ ਹੈ ਤੇ ਇਹ ਆਪਾਂ ਪਹੁੰਚਾ ਕੱਟ ਲਿਆ। ਤੇ ਇਹਦੇ ਵਿੱਚ ਮਤਲਬ ਕਿ ਆਪਾਂ ਇੱਕ ਇੰਚ ਇੱਥੋਂ ਇੱਧਰੋਂ ਤਾਂ ਆਪਣੀ ਪੂਰੀ ਰਹੂਗੀ, ਇੱਧਰ ਆਪਾਂ ਟੇਢੀ ਕਾਟ ਪਾਉਣੀ ਕਿਉਂਕਿ ਇੱਧਰ ਆਪਣਾ ਆਹ ਜੁੜਿਆ 'ਚ ਸਿੱਧ ਪੱਠ ਦਾ ਕੋਈ ਫਰਕ ਨਹੀਂ ਹੁੰਦਾ। ਤੁਸੀਂ ਕੇਰਾਂ ਕਾਟ ਪਾ ਲੈਣੀ, ਪਰ ਜਦੋਂ ਤੁਸੀਂ ਪਹੁੰਚਾ ਜੜਨ ਲੱਗੇ ਉਦੋਂ ਤੁਸੀਂ ਇਹ ਜ਼ਰੂਰ ਚੈੱਕ ਕਰਨਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਕਾਟ ਪਾ ਦਾਂਗੇ। ਇਸ ਨਾਲ ਤੁਹਾਡੀ ਸਲਵਾਰ ਦਾ ਪਹੁੰਚਾ ਚੱਕਿਆ ਨਾ ਜਾਊਗਾ, ਨਾ ਗਿੱਟੇ ਨੰਗੇ ਹੋਣਗੇ, ਇਹਦੇ ਨਾਲ ਵਧੀਆ ਕਾਟ ਹੋਊਗੀ। ਬਸ ਇੱਥੇ ਸੈਂਟਰ 'ਚ ਲਾ ਲੈਣਾ ਕੱਟ। ਤੇ ਇਹ ਆਪਾਂ ਜਦੋਂ ਜੜਨ ਲੱਗੇ ਉਦੋਂ ਇਹ ਆਪਾਂ ਇਹ ਚੀਜ਼ ਉੱਪਰ ਵਾਲਾਂ 'ਤੇ ਲਿਆਉਣੀ ਹੈ। ਇਸ ਤਰ੍ਹਾਂ ਇਹ ਬਣ ਜੂਗਾ। ਤੇ ਇਹ ਜਿਹੜੇ ਪਹੁੰਚੇ ਜਦੋਂ ਪਹੁੰਚੇ ਸਲਵਾਰ ਦੇ ਐਂ ਡਿੱਗਦੇ ਹੁੰਦੇ, ਉਹ ਡਿੱਗਦੇ ਨਹੀਂ, ਐਂ ਵਾਲ ਨਹੀਂ ਪੈਂਦੇ। ਇਸ ਤਰ੍ਹਾਂ ਤੁਹਾਡੀ ਵਧੀਆ ਬਿਨਾਂ ਸਟੇਟ ਕੱਟੇ ਸਲਵਾਰ ਤੋਂ ਸਟੇਟ ਸਲਵਾਰ ਬਣ ਜੂ। ਜਿੰਨਾ ਮੇਰੀਆਂ ਭੈਣਾਂ ਬਿਗਨਰ ਆ, ਜਿਨ੍ਹਾਂ ਨੂੰ ਨਹੀਂ ਆਉਂਦਾ, ਉਹਨਾਂ ਲਈ ਇਹ ਖਾਸ ਵੀਡੀਓ ਹੈ। ਹੁਣ ਆਪਾਂ ਕਟਿੰਗ ਕਰਦੇ ਹਾਂ ਕੁੰਦਿਆਂ ਦੀ। ਇਹ ਤੁਸੀਂ ਜਿੰਨਾ ਪਹੁੰਚੇ ਦਾ ਮੈਨੇਜਮੈਂਟ ਲੈਣਾ, ਚੌੜਾ ਜਿੰਨਾ ਰੱਖਣਾ ਉਨਾ ਰੱਖ ਕੇ, ਜਿੰਨੀ ਇਹਦੀ ਲੈਂਥ ਰੱਖਣੀ ਰੱਖ ਕੇ, ਉਦੋਂ ਬਾਅਦ 'ਚ ਜੀ ਵੱਧ ਘੱਟ ਲੈਂਥ ਕੋਈ ਨਹੀਂ ਰੱਖਣੀ। ਲੈਂਥ ਇਹਦੀ ਸਿਰਫ ਇੱਥੋਂ ਕੰਨੀਆਂ ਤੋਂ ਪੂਰਾ ਰਹਿਣ ਦੇਣਾ, ਇੱਥੇ ਅੱਧੇ ਇੰਚ ਦੀ ਜਾਂ ਇੰਚ ਦੀ ਕਾਟ ਥੱਲੇ ਨੂੰ ਪਾ ਦੇਣੀ ਹੈ। ਠੀਕ ਆ ਜੀ। ਹੁਣ ਆਪਾਂ ਕੱਟ ਕੱਟਦੇ ਹਾਂ ਕੁੰਦੇ। ਕੁੰਦੇ ਕੱਟਣ ਲਈ ਜੀ ਤੁਸੀਂ ਪਹਿਲਾਂ ਇੱਥੇ ਦੋ ਦੋ ਇੰਚ ਦਾ ਨਿਸ਼ਾਨ ਲਾ ਲੈਣਾ ਵਾ। ਜੇ ਮਤਲਬ ਕਿ ਇਹ ਸਕੂਲ ਡਰੈਸ ਕਿਸੇ ਕੁੜੀ ਦੀ ਹੈ, ਛੋਟੀ ਦੀ, ਯਾਨੀ ਕਿ ਏਟਥ ਨਾਈਨਥ ਕਲਾਸ 'ਚ ਪੜ੍ਹਦੀ ਹੈ, ਤੁਸੀਂ ਹਿਸਾਬ ਲਾ ਲਓ ਵੀ ਕਿੱਡੀ ਕੁ ਹੋਊਗੀ। ਪੰਦਰਾਂ ਕੁ ਸਾਲਾਂ ਦੀ ਕੁੜੀ ਦੀ ਡਰੈਸ ਹੈ, ਚੌਦਾਂ ਪੰਦਰਾਂ ਸਾਲਾਂ ਦੀ। ਇਸ ਲਈ ਆਪਾਂ ਦੋ ਦੋ ਇੰਚ ਦੀ ਇਹ ਕਾਟ ਪਾਈ ਹੈ। ਤੇ ਜੇਕਰ ਤੁਸੀਂ ਮਤਲਬ ਕਿ ਵੀ ਹੈਲਥੀ ਹੈ ਹੈ ਨਾ, ਅਤੇ ਫਿਰ ਤੁਸੀਂ ਢਾਈ ਤੋਂ ਤਿੰਨ ਇੰਚ ਦੀ ਵੀ ਇੱਥੇ ਕਾਟ ਪਾ ਸਕਦੇ ਆ। ਇੱਥੋਂ ਆਪਾਂ ਦੋ ਇੰਚ ਦੀ ਕਾਟ ਪਾ ਲਈ ਅਤੇ ਇਹ ਤੋਂ ਥੱਲੇ ਮੈਨੇਜਮੈਂਟ ਕਰਨਾ, ਜਿਵੇਂ ਤੁਸੀਂ ਝੋਲੀ ਰੱਖਣੀ ਹੈ ਨੌ ਇੰਚ ਰੱਖ ਸਕਦੇ ਹਾਂ। ਹੁਣ ਇਹ ਝੋਲੀ ਦਾ ਮੈਨੇਜਮੈਂਟ ਕਰ ਲਿਆ ਜੀ, ਨੌ ਇੰਚ ਰੱਖਤੀ। ਜਿਹੜੀ ਇੱਧਰਲੀ ਲੈਂਥ ਰੱਖਣੀ ਆਪਾਂ, ਇਹ ਜਿਹੜੇ ਦੋ ਇੰਚ ਆਪਾਂ ਛੱਡਿਆ, ਇਹ ਤੋਂ ਥੱਲੇ ਆਪਾਂ ਇਹਦੀ ਮਿਣਤੀ ਕਰਨੀ ਹੈ। ਆਪਾਂ ਰੱਖਣੀ ਇਹਦੀ ਲੈਂਥ ਜੀ ਬੱਤੀ ਇੰਚ। ਥੋੜ੍ਹਾ ਜਿਹਾ ਆਪਾਂ ਉੱਪਰ ਨੂੰ ਕਰ ਲੈਂਦੇ ਕੱਪੜਾ। ਇਹਦੀ ਆਪਾਂ ਲੈਂਥ ਰੱਖਾਂਗੇ ਬੱਤੀ। ਇੱਥੇ ਆਉਂਦੀ ਹੈ ਜੀ। ਹੁਣ ਆਪਾਂ ਇਹਦੀ ਲੈਂਥ ਰੱਖਣ ਤੋਂ ਬਾਅਦ ਉੱਥੇ ਲਾਵਾਂਗੇ ਕੁੰਦੇ ਦੀ ਨਿਸ਼ਾਨੀ।
ਇੱਥੇ ਆਪਾਂ ਡੇਢ ਇੰਚ ਦਾ ਰੱਖਾਂਗੇ ਕੁੰਦਾ, ਜਾਣੀ ਕਿ ਜਿਹੜਾ ਕੱਟਣਾ। ਅਤੇ ਉਦੋਂ ਬਾਅਦ 'ਚ ਜਿਹੜੀ ਆਪਾਂ ਇੱਧਰ ਇੱਧਰਲੀ ਸਾਈਡ 'ਤੇ ਆਪਾਂ ਲਾਈ ਹੈ ਝੋਲੀ ਵਾਲੀ ਨਿਸ਼ਾਨੀ ਜੀ, ਇੱਥੇ ਆਪਾਂ ਇੱਧਰ ਨਹੀਂ ਕੱਟਣਾ, ਇੱਥੇ ਆਪਾਂ ਸਿੱਧੀ ਇੱਥੋਂ ਤਿੱਖੀ ਤਿੱਖੀ ਕਾਟ ਪਾਉਣੀ ਹੈ ਇਸ ਤਰ੍ਹਾਂ ਕਰਕੇ। ਠੀਕ ਹੈ ਜੀ। ਜਦੋਂ ਆਪਾਂ ਕੁੰਦਾ ਕੱਟਿਆ, ਆਪਾਂ ਪਹਿਲਾਂ ਹੀ ਤੁਹਾਨੂੰ ਦੱਸ ਦਿੰਨੇ ਆ, ਇੱਥੋਂ ਡੇਢ ਇੰਚ ਪਾਈ ਹੈ, ਉਦੋਂ ਆਪਾਂ ਇੱਥੇ ਡੇਢ ਇੰਚ ਦੀ ਪਹਿਲਾਂ ਹੀ ਨਿਸ਼ਾਨੀ ਲਾ ਲਓ ਜਾਂ ਤੁਸੀਂ ਮਗਰੋਂ ਲਾ ਲਿਓ। ਦੂਜੇ ਪਹੁੰਚੇ ਦੀ ਕਟਾਈ ਨਹੀਂ ਆਊਗੀ। ਜਿਹੜੀ ਜੇ ਆਪਾਂ ਇੱਥੋਂ ਲਾਉਂਦੇ ਹੈ ਨਾ ਡੇਢ ਇੰਚ 'ਤੇ, ਆਪਣੀ ਇੱਥੋਂ ਇਹ ਇੰਨਾ ਲੈਂਥ ਘੱਟ ਜਾਣੀ ਸੀ। ਜਿਹੜੀ ਇੱਥੋਂ ਲੈ ਕੇ ਕੁੰਦੇ ਤੋਂ ਥੱਲੇ ਆਸਣ ਤੋਂ ਝੋਲੀ ਤੋਂ ਤੁਸੀਂ ਕਹਿੰਦੇ ਆ, ਇੱਥੋਂ ਲੈ ਕੇ ਪਹੁੰਚੇ ਤੱਕ ਘੱਟ ਤੋਂ ਘੱਟ ਆਪਣੀ ਜਿਹੜੀ ਇਹ ਹੈਗੀ ਨਾ ਸਤਾਈ ਅਠਾਈ ਇੰਚ, ਇਹ ਇੰਨੀ ਤਿੱਖੀ ਕਾਟ ਹੋਣੀ ਚਾਹੀਦੀ, ਮਤਲਬ ਕਿ ਇੱਥੋਂ ਝੋਲੀ ਤੋਂ ਲੈ ਕੇ ਇੱਥੋਂ ਤੱਕ। ਫਿਰ ਆਪਣੀ ਜਿਹੜੀ ਆ ਮਤਲਬ ਕਿ ਇਹ ਨਾ ਪਹੁੰਚਾ ਪਿੱਛੋਂ ਚੱਕੀ ਦਾ ਨਹੀਂ, ਭੈੜਾ ਨਹੀਂ ਲੱਗਦਾ, ਗਿੱਟੇ ਨੰਗੇ ਨਹੀਂ ਹੁੰਦੇ। ਮਤਲਬ ਕਿ ਹਰ ਇੱਕ ਦੀ ਇੰਨੀ ਕੁ ਛੱਤੀ, ਪੈਂਤੀ, ਛੱਤੀ, ਅਠੱਤੀ ਤੱਕ ਸਲਵਾਰ ਆਉਂਦੀ ਹੈ। ਇਹਦਾ ਮੈਨੇਜਮੈਂਟ ਘੱਟ ਤੋਂ ਘੱਟ ਸਤਾਈ ਅਠਾਈ ਇੰਚ ਹੋਣਾ ਚਾਹੀਦਾ। ਇਹ ਆਪਣਾ ਉਨੱਤੀ ਇੰਚ ਹੈ ਜੀ, ਇੱਕ ਇੰਚ ਇੱਥੋਂ ਝੋਲੀ 'ਚ ਆ ਜਾਊਗਾ ਅਤੇ ਫਿਰ ਤੁਹਾਡੀ ਸਲਵਾਰ ਕਟਿੰਗ ਲਈ ਵਧੀਆ, ਤੁਹਾਡੀ ਸਲਵਾਰ ਦੇ ਕੁੰਦੇ ਨਹੀਂ ਕੱਟੇ ਚੱਕੇ ਜਾਣੇ ਪਿੱਛੋਂ ਪਹੁੰਚੇ। ਹੁਣ ਆਪਾਂ ਇਹਨੂੰ ਕਟਿੰਗ ਕਰ ਲਈਏ ਜੀ ਅਤੇ ਫਿਰ ਆਪਾਂ ਦੂਜਾ ਪਹੁੰਚਾ ਕੱਟ ਲੈਂਦੇ। ਚੱਕੋ ਜੀ, ਆਪਾਂ ਨਾਲ ਹੀ ਕੱਟਦਾ। ਹੁਣ ਆਪਾਂ ਇਹਦੇ ਉੱਪਰ ਰੱਖ ਲੈਂਦੇ ਹਾਂ ਜਿਹੜਾ ਕੱਟਿਆ ਇੱਧਰਲੀ ਸਾਈਡ ਉਹਦੇ ਕੁੰਦੇ ਦੇ ਉੱਪਰ ਕੁੰਦਾ ਰੱਖ ਕੇ ਕੱਟਣ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਆਹ ਆਪਾਂ ਝੋਲੀ ਵਿੱਚ ਲੈ ਲਈ ਹੈ ਇਹਦੀ। ਇੱਥੋਂ ਇਸ ਤਰ੍ਹਾਂ ਤੁਸੀਂ ਇੱਥੋਂ ਨਹੀਂ ਕੱਟਣਾ, ਇੱਧਰੋਂ ਕੱਟ ਦੇਣਾ ਜਿੱਥੇ ਆਪਣੀ ਨਿਸ਼ਾਨੀ ਲਾਈ ਹੈ। ਇੱਥੋਂ ਲੈ ਕੇ ਆਪਾਂ ਇਹਦੀ ਕਟਿੰਗ ਕਰਕੇ ਕਾਟ ਪਾ ਦਾਂਗੇ। ਇਹ ਸਿਰਫ ਇੱਕ ਆਪਣੇ ਪਹੁੰਚੇ ਨਾ ਚੱਕੇ ਜਾਣ ਤੇ ਨਾ ਪਹੁੰਚਾ ਇੱਧਰੋਂ ਫਿਰੇ। ਇਹ ਦੋ ਇੰਚ ਇੱਥੋਂ ਰੱਖਣਾ ਅਤੇ ਇਹਦੀ ਜਿਹੜੀ ਮਿਣਤੀ ਕਰਨੀ ਉਹ ਦੋ ਇੰਚ ਤੋਂ ਥੱਲੇ ਕਰਨੀ ਹੈ ਅਤੇ ਆਸਣ ਮਿਣਨ ਲੱਗਿਆਂ ਇਹ ਚੀਜ਼ ਵਿੱਚ ਲੈ ਲੈਣੀ ਹੈ ਦੋ ਇੰਚ। ਉੱਥੋਂ ਜੇ ਤੁਹਾਡੀ ਨੌ ਇੰਚ ਹੈ ਤਾਂ ਤੁਸੀਂ ਸੱਤ ਇੰਚ ਰੱਖ ਕੇ ਇਹ ਕਰ ਸਕਦੇ ਆ। ਠੀਕ ਹੈ ਜੀ। ਹੁਣ ਆਪਾਂ ਉੱਪਰ ਰੱਖ ਕੇ ਕੁੰਦੇ ਦੇ ਉੱਪਰ ਕੁੰਦਾ ਕਟਿੰਗ ਕਰ ਲਈਏ। ਲਓ ਜੀ, ਇੱਧਰੋਂ ਤਾਂ ਆਪਾਂ ਕੁੰਦਾ ਕੱਟ ਕੇ ਇੱਕੋ ਜਿਹਾ ਕਰ ਲਿਆ ਸੀ। ਹੁਣ ਆਪਾਂ ਕਰਦੇ ਹਾਂ ਆਸਣ ਵਾਲੀ ਸਾਈਡ 'ਤੇ। ਇੱਥੋਂ ਇਹ ਕਾਟ ਪਾ ਕੇ ਇਹਨੂੰ ਇੱਕੋ ਜਿਹਾ ਕਰ ਲਾਂਗੇ, ਉੱਪਰੋਂ ਇੱਧਰੋਂ ਉੱਧਰੋਂ ਲਾਹ ਦਾਂਗੇ ਅਤੇ ਇਸ ਤਰ੍ਹਾਂ ਆਪਣੀ ਸਲਵਾਰ ਦੀ ਕਟਿੰਗ ਹੋ ਜੂਗੀ। ਹੁਣ ਆਪਾਂ ਇੱਕੋ ਜਿਹਾ ਰੱਖ ਕੇ ਇਹਨੂੰ ਜਿਹੜਾ ਵਾਧਾ ਇੱਥੋਂ ਸਾਰਾ ਵਾਧੂ ਘਾਟੂ ਲਾਹ ਕੇ ਇਹਨੂੰ ਜਿਹੜਾ ਆਪਾਂ ਪਹਿਲਾਂ ਕੁੰਦਾ ਕੱਟਿਆ ਸੀ ਉਹਦੇ ਬਰਾਬਰ ਕਰ ਲਾਂਗੇ।
ਤੁਹਾਨੂੰ ਸਮਝ ਨਾ ਲੱਗੇ ਤਾਂ ਤੁਸੀਂ ਵੀਡੀਓ ਵਾਰ-ਵਾਰ ਦੇਖ ਕੇ ਇਹਦੀ ਕਟਿੰਗ ਕਰ ਸਕਦੇ ਆ, ਪਰ ਤੁਸੀਂ ਕਾਹਲ ਨਹੀਂ ਕਰਨੀ ਜੀ। ਜੇ ਨਾ ਸਮਝ ਲੱਗੇ ਤਾਂ ਕਮੈਂਟ ਵੀ ਕਰ ਸਕਦੇ ਆ। ਠੀਕ ਹੈ ਜੀ। ਹੁਣ ਆਪਣੇ ਪਹੁੰਚੇ ਵੀ ਕੱਟੇ ਗਏ, ਕੁੰਦੇ ਵੀ ਕੱਟੇ ਗਏ ਅਤੇ ਬੈਲਟ ਰਹਿ ਗਈ। ਬੈਲਟ ਜਿਹੜੀ ਪਹੁੰਚੇ ਨੂੰ ਲੱਥਾ ਕੱਪੜਾ ਉਹਦੀ ਬਣ ਜੂਗੀ, ਕਿਉਂਕਿ ਇਹ ਛੋਟੀ ਹੈ ਬੈਲਟ ਅਤੇ ਇਹ ਆਪਾਂ ਯੂਨੀਫਾਰਮ ਬਣਾਉਣੀ, ਆਪਾਂ ਕਮੀਜ਼ ਦੀ ਵੀਡੀਓ ਵੀ ਪਾਵਾਂਗੇ, ਕਿਉਂਕਿ ਉਹ ਇਹਦੇ ਜਾਕਟ ਲਾਉਣੀ ਉੱਤੇ ਸਕੂਲ ਡਰੈਸ ਕਰਕੇ। ਠੀਕ ਹੈ ਜੀ। ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਪਲੀਜ਼ ਜਿਹੜੇ ਚੈਨਲ 'ਤੇ ਪਹਿਲੀ ਵਾਰ ਆਏ ਆ, ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you for watching my video.